ਲਓ ਵੀ ਕਿਸਾਨ ਭਰਾਵੋ, ਐਤਕੀਂ ਆਪਾਂ ਸਾਰੇ ਪਿੰਡ ਦੇ ਵਿੱਚੋਂ ਪਹਿਲਾ ਨੰਬਰ ਲੈ ਲਿਆ ਝੋਨਾ ਲਾਉਣ ਦੇ ਵਿੱਚ। 11 ਤਰੀਕ ਤੋਂ ਆਪਾਂ ਜਿਹੜਾ ਝੋਨਾ ਲਾਉਣਾ ਸਟਾਰਟ ਕਰਤਾ ਸੀਗਾ, ਕਿਉਂਕਿ 11 ਤਰੀਕ ਨੂੰ ਜਿਹੜੀ ਲਾਈਟ ਉਹ 8 ਘੰਟੇ ਆਉਣ ਲੱਗ ਗਈ ਸੀਗੀ। ਹਲੇ ਸੂਇਆਂ ਕੱਸੀਆਂ ਦੇ ਵਿੱਚ ਤਾਂ ਪਾਣੀ ਜਿਹੜਾ ਨਹੀਂ ਛੱਡਿਆ ਗਿਆ, ਕਿਉਂਕਿ ਹਲੇ ਸੂਇਆਂ ਦੀ ਜਿਹੜੀ ਸਫਾਈ ਚੱਲ ਰਹੀ ਆ। ਤੇ 11 ਤਰੀਕ ਨੂੰ 8 ਘੰਟੇ ਲਾਈਟ ਹੋ ਗਈ ਸੀ ਤੇ ਆਪਾਂ 11 ਤਰੀਕ ਨੂੰ ਜਿਹੜਾ ਪਾਣੀ ਛੱਡਤਾ ਸੀਗਾ। ਤੇ ਝੋਨਾ ਲਵਾਇਆ ਆਪਾਂ ਆਪਣੇ ਪੰਜਾਬੀ ਭਰਾਵਾਂ ਤੋਂ ਤੇ ਲਾਉਂਦੇ ਵੀ ਬਹੁਤ ਘੈਂਟ ਆ। ਤੇ ਕਿਹੜੇ ਕਿਹੜੇ ਆਪਣੇ ਕਿਸਾਨ ਭਰਾ ਜਿਹੜਾ ਝੋਨਾ ਲਾਉਣ ਦੀ ਤਿਆਰੀ ਦੇ ਵਿੱਚ ਆ ਤੇ ਕਿਹੜੇ ਕਿਹੜੇ ਆਪਣੇ ਕਿਸਾਨ ਭਰਾਵਾਂ ਨੇ ਜਿਹੜਾ ਝੋਨਾ ਲਾਉਣਾ ਸਟਾਰਟ ਕਰਤਾ। ਆਪਾਂ 11 ਤਰੀਕ ਤੋਂ ਜਿਹੜਾ ਝੋਨਾ ਲਾਉਣਾ ਸਟਾਰਟ ਕੀਤਾ ਸੀ ਤੇ ਅੱਜ 12 ਤਰੀਕ ਹੋ ਗਈ। ਅੱਜ ਆਪਾਂ ਇੱਧਰਲਾ ਜਿਹੜਾ ਆਪਣਾ ਵਾਹਣ ਲੱਗ ਗਿਆ ਸੀਗਾ ਤੇ ਇਹਦੇ ਵਿੱਚ ਪਾਤੀ ਆਪਾਂ 600 ml ਰੈਫਟ ਜਿਹੜੀ ਘਾਹ ਵਾਲੀ। ਤੇ ਕਾਫੀ ਆਪਣੇ ਭਰਾਵਾਂ ਦੇ ਨਾ ਆਪਾਂ ਵੀਡੀਓ ਪਾਈ ਸੀਗੀ ਕਿ ਆਪਾਂ ਬਾਈ ਸੁੱਕਾ ਵਾਹਣ ਵਾਹੁਣੇ ਆ ਹਰ ਸਾਲ, ਹਨਾ, ਚੁੰਝੂ ਮਾਰੇ ਸੀਗੇ। ਕਈ ਭਰਾ ਕਹਿੰਦੇ ਸੀਗੇ ਕਿ ਬਾਈ ਪਾਣੀ ਨਹੀਂ ਪੂਰਾ ਆਉਣਾ ਤੇ ਪਾਣੀ ਖੜਨਾ ਨਹੀਂ। ਤੇ ਆਹ ਦੇਖ ਲਓ ਬਾਈ, ਤੁਹਾਡੇ ਸਾਹਮਣੇ ਆ, ਕਿਤੇ ਨਾ ਪਾਣੀ ਦੀ ਕੋਈ ਦਿੱਕਤ ਨਹੀਂ, ਕਿਉਂਕਿ ਬਾਈ ਪੱਕੇ ਵਾਹਣ ਆ ਜਿਹੜਾ ਹਰ ਸਾਲ ਝੋਨਾ ਲੱਗਦਾ। ਤੇ ਬਾਕੀ ਪਾਣੀ ਦੀ ਤਾਂ ਇੱਥੇ ਬਾਬੇ ਨਾਨਕ ਦੀ ਇੰਨੀ ਕੁ ਕਿਰਪਾ ਵੀ ਪਾਣੀ ਇੱਥੇ ਸਾਡੇ ਵਾਹਣਾਂ ਦੇ ਵਿੱਚੋਂ ਤਾਂ ਜਿਹੜਾ ਉਹ ਸੁੱਕਦਾ ਹੀ ਨਹੀਂਗਾ। ਤੇ ਲਾਇਆ ਵੀ ਬਹੁਤ ਸੋਹਣਾ ਭਰਾਵਾਂ ਨੇ ਝੋਨਾ ਤੇ ਰੈਫਟ ਅੱਜ ਆਪਾਂ ਪਾਤੀ ਆ। ਤੇ ਐਦੋਂ ਬਾਅਦ ਜਿਹੜੀ ਵੀ ਅਪਡੇਟ ਹੋਊਗੀ, ਆਪਾਂ ਤੁਹਾਡੇ ਨਾਲ ਸਾਰੇ ਕਿਸਾਨ ਭਰਾਵਾਂ ਨਾਲ ਇਹਦੇ ਵਿੱਚ ਕੀ ਕੁਛ ਪਾਵਾਂਗੇ, ਉਹ ਵੀ ਸਾਂਝੀ ਕਰਦੇ ਰਵਾਂਗੇ। ਤੇ ਇਧਰਲੇ ਪਾਸੇ ਆਪਣਾ ਜਿਹੜਾ ਕੱਦੂ ਹੋ ਰਿਹਾ ਤੇ ਇਧਰੋਂ ਅੱਜ ਤਕਰੀਬਨ ਕੰਮ ਨਿਬੇੜ ਕੇ ਜਿਹੜਾ ਕੱਲ੍ਹ ਨੂੰ ਆਪਣੇ ਭਰਾ ਇਧਰਲੇ ਪਾਸੇ ਆ ਜਾਣਗੇ ਝੋਨਾ ਲਾਉਣ। ਤੇ ਸੁਬਾਹ ਫੇਰ ਜਿਹੜੀ 5:30 ਲਾਈਟ ਆ ਜਾਣੀ ਆ, 5:30 ਤੋਂ 1:30 ਵਜੇ ਤੱਕ ਲਾਈਟ ਜਿਹੜੀ ਚੱਲਦੀ ਆ 8 ਘੰਟੇ। ਤੇ ਜਦੋਂ ਆ ਜਾਂਦੀ ਆ ਨਾ ਤਾਂ ਉਦੋਂ ਬਾਅਦ 1 ਮਿੰਟ ਵੀ ਜਾਂਦੀ ਆ, ਪੂਰੀ 8 ਘੰਟੇ ਆਉਂਦੀ ਆ। 5:30 ਸਹੀ ਚੱਲ ਪੈਂਦੀ ਆ ਤੇ ਸਹੀ 1 ਵੱਜ ਕੇ 30 ਮਿੰਟ ਤੇ ਜਿਹੜੀ ਲਾਈਟ ਉਹ ਚਲੀ ਜਾਂਦੀ ਆ। ਤੇ ਕਮੈਂਟ ਕਰਕੇ ਦੱਸਿਓ ਕਿਸਾਨ ਭਰਾਵੋ ਵੀ ਕਿਹੜੇ ਕਿਹੜੇ ਏਰੀਏ ਦੇ ਵਿੱਚ ਆਪਣੇ ਕਿਸਾਨ ਭਰਾ ਜਿਹੜਾ ਝੋਨਾ ਲਾਉਣਾ ਸਟਾਰਟ ਕਰਤਾ ਕਿਸਾਨ ਭਰਾਵਾਂ ਨੇ। ਤੇ ਜ਼ਿਆਦਾਤਰ ਐਤਕੀਂ ਦਿੱਕਤ ਆਈ ਆ ਕਿਉਂਕਿ ਆਪਣੇ ਫਰੀਦਕੋਟ ਜ਼ਿਲ੍ਹੇ ਨੂੰ 11 ਤਰੀਕ ਦਿੱਤੀ ਸੀਗੀ ਝੋਨਾ ਲਾਉਣ ਦੀ, ਤੇ ਕਾਫੀ ਆਪਣੇ ਕਿਸਾਨ ਭਰਾਵਾਂ ਦੀ ਜਿਹੜੀ ਝੋਨਾ ਹਲੇ ਠਹਿਰ ਕੇ ਲਾਉਣ ਦੀ ਸਮੱਸਿਆ ਸੀਗੀ ਕਿ ਉਹਨਾਂ ਦੀ ਜਿਹੜੀ ਪਨੀਰੀ ਨਹੀਂ ਤਿਆਰ ਹੋਈ, ਕਿਉਂਕਿ ਇੱਕ ਤਾਂ ਬਈ ਬਾਰਿਸ਼ ਨਹੀਂ ਹੋਈ ਤੇ ਦੂਜਾ ਐਤਕੀਂ ਗਰਮੀ ਬਹੁਤ ਜ਼ਿਆਦਾ ਪੈਣ ਕਰਕੇ ਜਿਹੜੀਆਂ ਪਨੀਰੀਆਂ ਵਧੀਆਂ ਹੀ ਨਹੀਂ। ਆਪਣੇ ਜਿਹੜੀ ਪਨੀਰੀ ਸੀਗੀ, ਆਪਾਂ ਤਕਰੀਬਨ 27-28 ਦਿਨਾਂ ਦੀ ਜਿਹੜੀ ਪਨੀਰੀ ਲਾਉਣ ਲੱਗ ਗਏ ਆ। ਤੇ ਇੱਕ ਤਾਂ ਥੱਲੇ DAP ਥੋੜ੍ਹੀ ਜ਼ਿਆਦਾ ਪਾਈ ਸੀਗੀ ਤੇ ਦੂਜਾ ਆਪਣੇ ਇੱਧਰਲੇ ਪਾਸੇ ਮੱਕੀ ਸੀਗੀ, ਮੱਕੀ ਦੀ ਓਟ ਦੇ ਨਾਲ ਨਾ ਤਾਂ ਲੋ ਨਾਲ ਬਿਲਕੁਲ ਮੱਚੀ ਉੱਪਰੋਂ ਤੇ ਗਰੋਥ ਵੀ ਬਹੁਤ ਸੋਹਣੀ ਰਹੀ। ਕਾਫੀ ਭਰਾ ਕਹਿੰਦੇ ਸੀਗੇ ਕਿ ਪਨੀਰੀ ਡੁੱਬ ਜੂ, ਹਲੇ ਛੋਟੀ ਆ, ਪਰ ਆਹ ਦੇਖ ਲਓ ਬਈ ਤੁਹਾਡੇ ਸਾਹਮਣੇ ਆ ਤੇ ਘੈਂਟ ਗੱਲਬਾਤ ਬਣੀ ਪਈ ਆ। ਤੇ ਦੱਸੋ ਕਮੈਂਟ ਕਰਕੇ ਕਿਸਾਨ ਵੀਰੋ, ਤੇ ਕਿਹੜੇ ਕਿਹੜੇ ਆਪਣੇ ਕਿਸਾਨ ਭਰਾ ਜਿਹੜਾ ਝੋਨਾ ਲਾਉਣ ਲੱਗ ਗਏ, ਕਿਹੜੇ ਏਰੀਏ 'ਚ ਜਿਹੜੇ ਲਾਉਣ ਲੱਗ ਪਏ, ਤੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਤੇ ਅੱਗੇ ਜੋ ਵੀ ਅਪਡੇਟ ਹੋਊਗੀ, ਆਪਾਂ ਕਿਸ ਤਰ੍ਹਾਂ ਇਹਨੂੰ ਰੇਹ ਪਾਉਣੀ ਆ, ਕਿੰਨੀ ਰੇਹ ਪਾਵਾਂਗੇ, ਕਿਹੜੀ ਸਪਰੇਅ ਕਰਨੀ ਆ, ਕਿਹੜੀ ਗਰੋਥ ਵਾਸਤੇ ਕੀ ਕੁਛ ਪਾਵਾਂਗੇ, ਉਹ ਆਪਾਂ ਤੁਹਾਡੇ ਨਾਲ ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਤੇ ਇੱਕ ਮੈਂ ਸਾਰੇ ਆਪਣੇ ਕਿਸਾਨ ਭਰਾਵਾਂ ਨੂੰ ਬਾਈ ਰਿਕੁਐਸਟ ਕਰੂੰਗਾ, ਕਿਉਂਕਿ ਹਰੇਕ ਆਪਣੇ ਕਿਸਾਨ ਭਰਾ ਕੋਲੇ ਬਾਈ ਆਪੋ ਆਪਣਾ ਜਿਹੜਾ ਤਜਰਬਾ ਹੁੰਦਾ ਫਸਲ ਨੂੰ ਸਾਂਭਣ ਦਾ, ਫਸਲ ਨੂੰ ਪਾਲਣ ਦਾ, ਤਾਂ ਉਹ ਬਾਈ ਇਹ ਜਿਹੜਾ ਕੋਈ ਚੰਗਾ ਪੁਆਇੰਟ ਹੁੰਦਾ ਨਾ, ਚੰਗੀ ਗੱਲ ਹੁੰਦੀ ਆ, ਉਹ ਆਪਣੇ ਕਿਸਾਨ ਭਰਾਵਾਂ ਨਾਲ ਬਾਈ ਜ਼ਰੂਰ ਸ਼ੇਅਰ ਕਰਿਆ ਕਰੋ। ਘੱਟ ਖਰਚੇ ਦੇ ਵਿੱਚ ਉਹ ਕਿਵੇਂ ਵੱਧ ਜਿਹੜਾ ਝਾੜ ਲੈ ਸਕਦੇ ਆ ਫਸਲ ਤੋਂ। ਤੇ ਕਿਉਂਕਿ ਆਮ ਤੌਰ ਤੇ ਕੀ ਹੁੰਦਾ ਕਿ ਆਪਾਂ ਦੱਸਦੇ ਨਹੀਂ ਇੱਕ ਦੂਜੇ ਨੂੰ, ਪਰ ਬਈ ਆਪਣਾ ਜਿਹੜਾ ਕਿਸਾਨ ਭਰਾਵਾਂ ਦਾ ਤਜਰਬਾ ਹੁੰਦਾ, ਆਪਣੇ ਕਿਸਾਨ ਭਰਾਵਾਂ ਨਾਲ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਹਰੇਕ ਆਪਣੇ ਕਿਸਾਨ ਭਰਾ ਦਾ ਸੋਸ਼ਲ ਮੀਡੀਆ ਤੇ ਅਕਾਊਂਟ ਬਣਿਆ ਵਾ, ਤਾਂ ਉਹਦੇ ਤੇ ਆਪਣੀ ਜਾਣਕਾਰੀ ਬਈ ਸਾਂਝੀ ਕਰਦੇ ਰਿਹਾ ਕਰੋ। ਸੋ ਵੀਡੀਓ ਨਾਲ ਬਣੇ ਰਹੋ ਤੇ ਅੱਗੇ ਆਪਾਂ ਜਿਹੜੀ ਅਪਡੇਟ ਤੁਹਾਨੂੰ ਦੇਵਾਂਗੇ। ਤੇ ਜਿਹੜੇ ਭਰਾਵਾਂ ਨੇ ਆਪਣਾ ਚੈਨਲ ਫੋਲੋ ਨਹੀਂ ਕੀਤਾ, ਫੋਲੋ ਕਰ ਲਿਓ, YouTube channel ਨੂੰ ਸਬਸਕ੍ਰਾਈਬ ਕਰ ਲਿਓ ਤੇ ਜਿਉਂਦੇ ਵਸਦੇ ਰਹੋ ਸਾਰੇ ਭਰਾ।